ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥ ਇਸ ਸਮੇਂ ਅਸੀਂ ਖਟਕੜ ਕਲਾਂ ਵਿਖੇ ਮੌਜੂਦ ਹਾਂ। ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਪ੍ਰਤਿਮਾ ਤੁਸੀਂ ਦੇਖ ਪਾ ਰਹੇ ਹੋ, ਇੱਧਰਲੇ ਪਾਸੇ ਦਿਖਾ ਦਿਓ। ਔਰ Congress ਦੇ ਨੈਸ਼ਨਲ ਲੀਡਰ Rahul Gandhi ਇੱਥੇ, ਉਹਨਾਂ ਦਾ ਕਾਫਲਾ ਤੁਸੀਂ ਦੇਖ ਪਾ ਰਹੇ ਹੋ ਕਿ Rahul Gandhi ਇੱਥੇ ਪਹੁੰਚ ਗਏ ਨੇ ਖਟਕੜ ਕਲਾਂ ਵਿਖੇ ਆਪਣੇ ਸਮਰਥਕਾਂ ਦੇ ਨਾਲ। ਔਰ ਇਸ ਤੋਂ ਬਾਅਦ ਪ੍ਰੋਗਰਾਮ ਵੀ ਰੱਖਿਆ ਗਿਆ ਹੈ। ਵਿਜੇ, ਇੱਧਰ ਆ ਕੇ ਦਿਖਾ। Rahul Gandhi ਜੀ ਇੱਥੇ ਥੋੜੀ Rahul Gandhi ਦਾ ਅੰਦਾਜ਼ ਜਿਹੜਾ ਆ ਸਾਰਿਆਂ ਨੂੰ, ਔਰ ਹੋ ਸਰਕਾਰ ਆਉਂਦੀ ਹੈ ਤਾਂ ਇਹ ਚਿਹਰਾ ਜਿਹੜਾ ਆ ਪ੍ਰਾਈਮ ਮਿਨਿਸਟਰ ਦੇ ਲਿਆ ਜਾ ਸਕਦਾ। ਤਾਂ ਸ਼ਹੀਦਾਂ ਦੀ ਸਮਾਰਕ ਤੇ ਨਤਮਸਤਕ ਹੋ ਰਹੇ ਨੇ। ਵਿਜੇਂਦਰ ਸਿੰਗਲਾ ਵੀ ਨਾਲ ਨੇ, ਤਰਲੋਚਨ ਸੂਦ ਵੀ ਨਾਲ ਨੇ ਔਰ ਸਤਵੀਰ ਸਿੰਘ ਪੱਲੀ ਚੱਕੀ, ਤਰਲੋਚਨ ਸੂਦ, ਵਿਜੇਂਦਰ ਸਿੰਗਲਾ, ਇਹਨਾਂ ਦੀ ਸਾਰੀ ਟੀਮ ਵੱਲੋਂ ਅੱਜ ਦਾ ਜਿਹੜਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ। ਔਰ Rahul Gandhi ਉਹਨਾਂ ਵੱਲੋਂ ਠੀਕ ਅਖੀਰਲੇ ਦਿਨ ਇਲੈਕਸ਼ਨ ਚੋਣ ਪ੍ਰਚਾਰ ਦੇ ਅਖੀਰਲੇ ਸਰਵਣ ਸਿੰਘ, ਸਰਦਾਰ ਅਜੀਤ ਸਿੰਘ, ਸਰਦਾਰ ਕਿਸ਼ਨ ਸਿੰਘ, ਉਹਨਾਂ ਦੀ ਸਮਾਰਕ ਤੁਹਾਨੂੰ ਉਧਰ ਨਜ਼ਰ ਆ ਰਹੀ ਹੈ। ਔਰ ਸ਼ਹੀਦ ਆਜਮ ਸਰਦਾਰ ਤਾਂ ਵਿਜੇਂਦਰ ਸਿੰਗਲਾ ਉਹਨਾਂ ਲਈ ਵੀ ਇਹ ਵੱਡੀ ਮੋਮੈਂਟ ਹੈ ਕਿ ਚੋਣ ਪ੍ਰਚਾਰ ਦਾ ਅੱਜ ਅਖੀਰਲਾ ਦਿਨ ਹੈ ਔਰ Rahul Gandhi ਜੋ ਕਿ ਨੈਸ਼ਨਲ ਲੀਡਰ ਨੇ Congress ਦੇ, ਉਹ ਅੱਜ ਚੋਣ ਪ੍ਰਚਾਰ ਦੇ ਅਖੀਰਲੇ ਦਿਨ ਖਟਕੜ ਕਲਾਂ ਵਿਖੇ ਪਹੁੰਚੇ ਆ। ਕਿਹੜੀ ਭਾਵਨਾ ਹੈ ਮਨ ਵਿੱਚ, ਕੀ ਮਨ 'ਚ ਵਿਚਾਰ ਨੇ, ਉਹ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਸ ਤੋਂ ਬਾਅਦ ਸੱਥ ਦਾ ਵੀ ਇੱਕ ਪ੍ਰੋਗਰਾਮ ਰੱਖਿਆ ਗਿਆ।
ਤਸਵੀਰਾਂ ਤੁਹਾਨੂੰ ਖਟਕੜ ਕਲਾਂ ਤੋਂ ਦਿਖਾ ਰਹੇ ਹਾਂ। ਇਸ ਤੋਂ ਬਾਅਦ ਪ੍ਰੋਗਰਾਮ ਜਿਹੜਾ ਆ ਭਗਤ ਸਿੰਘ ਜੀ ਦੇ ਜੱਦੀ ਘਰ ਜਾਣ ਦਾ ਵੀ ਹੈ। ਉਸ ਤੋਂ ਬਾਅਦ ਇੱਕ ਸੱਥ ਦਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ, ਉਹ ਵੀ ਪਿੰਡ ਦੇ ਅੰਦਰ ਹੈ, ਝੰਡਾ ਜੀ ਸਾਹਿਬ ਤੇ ਦੱਸਿਆ ਜਾ ਰਿਹਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਤਾਂ ਕਾਫਲਾ ਤੁਸੀਂ ਦੇਖ ਸਕਦੇ ਹੋ ਬਾਹਰ ਵੀ, ਜੇ ਇੱਕ ਵਾਰੀ ਗੱਡੀਆਂ ਦਿਖਾ ਦਿਓ। ਭੱਜ ਨੱਠ ਤੁਹਾਨੂੰ ਨਜ਼ਰ ਆ ਰਹੀ ਹੋਣੀ ਹੈ, ਉਹਦਾ ਕਾਰਨ ਇਹ ਹੈ ਕਿ 6 ਵਜੇ ਤੱਕ ਹੀ ਜਿਹੜਾ ਪ੍ਰਚਾਰ ਕੀਤਾ ਜਾ ਸਕਦਾ ਹੈ, ਉਸ ਤੋਂ ਬਾਅਦ ਜਿਹੜਾ ਪ੍ਰਚਾਰ ਹੈ ਉਹ ਬੰਦ ਹੋ ਜਾਵੇਗਾ। ਤਾਂ Rahul Gandhi ਆਪਣੀ ਕਾਲੇ ਰੰਗ ਦੀ ਫੋਰਚੂਨਰ ਵਿੱਚ ਸਵਾਰ ਹੋ ਗਏ ਨੇ ਔਰ ਅਸੀਂ ਵੀ ਆਪਣੀ ਟੀਮ ਨੂੰ ਇਹੀ ਕਹਿਣਾ ਚਾਹੁੰਦੇ ਕਿ ਆਪਾਂ ਆਪਣੀਆਂ ਗੱਡੀਆਂ ਵੀ ਕੱਢ ਲਈਏ, ਕਿਉਂਕਿ ਤੁਹਾਨੂੰ ਸੱਥ ਦਾ ਜਿਹੜਾ ਪ੍ਰੋਗਰਾਮ ਉਹ ਵੀ ਦਿਖਾਣਾ। ਤਾਂ ਕਾਫਲਾ ਜਿਹੜਾ ਆ ਇਹ ਹੁਣ, ਹਾਲਾਂਕਿ ਪਹਿਲਾਂ ਦੱਸਿਆ ਗਿਆ ਸੀਗਾ ਕਿ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਜੱਦੀ ਘਰ ਵੀ ਜਾਇਆ ਜਾਵੇਗਾ, ਲੇਕਿਨ ਕੱਢ ਲਓ ਜੀ ਗੱਡੀ, ਕੱਢ ਲਓ ਫਟਾਫਟ। ਲੇਕਿਨ ਇਸ ਤੋਂ ਬਾਅਦ ਪ੍ਰੋਗਰਾਮ ਕਿੱਥੇ ਹੈ ਜੀ? ਝੰਡਾ ਜੀ।
ਸਾਹਮਣੇ ਤੋਂ ਖਟਕੜ।
ਤੇ ਜੱਦੀ ਘਰ ਨਹੀਂ ਜਾਣਾ ਉਹਨਾਂ ਨੇ? ਪਲਾਨ ਵਿੱਚ ਚੇਂਜ, ਹਾਲਾਂਕਿ ਪਹਿਲਾਂ ਦੱਸਿਆ ਗਿਆ ਸੀ ਕਿ ਜੱਦੀ ਘਰ ਵਿਖੇ ਜਾਇਆ ਜਾਵੇਗਾ, ਪਰ ਹੁਣ ਉਸ ਤੋਂ ਪਹਿਲਾਂ ਜਿਹੜਾ ਆ ਝੰਡਾ ਜੀ ਵਿਖੇ ਜਾ ਕੇ ਇੱਕ ਸੱਥ ਦਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਔਰ ਤਰਲੋਚਨ ਸਿੰਘ ਸੂੰਡ, ਸਤਵੀਰ ਪੱਲੀ ਚੱਕੀ, ਵਿਜੇਂਦਰ ਸਿੰਗਲਾ, ਇਹਨਾਂ ਦੀ ਟੀਮ ਵੱਲੋਂ ਜਿਹੜਾ ਬਹੁਤ ਆਪਣੇ ਜਿਹੜੇ ਉਪਰਾਲਾ ਆ ਉਹਨੂੰ ਸਿਖਰ ਤੱਕ ਪਹੁੰਚਾਉਣ ਲਈ ਤਿਆਰੀਆਂ ਕੀਤੀਆਂ ਗਈਆਂ। ਹਾਲਾਂਕਿ ਸਤਵੀਰ ਸਿੰਘ ਪੱਲੀ ਚੱਕੀ ਇੱਥੇ ਨਹੀਂ ਪਹੁੰਚ ਸਕੇ, ਉਹ ਚੰਡੀਗੜ੍ਹ ਵਿਖੇ ਨੇ, ਉਹ ਪ੍ਰਚਾਰ ਵਿੱਚ ਜੁਟੇ ਹੋਏ ਨੇ ਮਨੀਸ਼ ਤਿਵਾੜੀ ਦੇ। ਤਾਂ ਇਹ ਕਾਫਲਾ ਜਿਹੜਾ ਹੁਣ ਝੰਡਾ ਜੀ ਵੱਲ ਨੂੰ ਜਾਵੇਗਾ, ਝੰਡਾ ਜੀ ਵੱਲ ਨੂੰ ਰਵਾਨਾ ਹੋ ਗਿਆ ਔਰ ਉੱਥੋਂ ਜਾ ਕੇ ਸੱਥ ਦਾ ਜਿਹੜਾ ਪ੍ਰੋਗਰਾਮ ਹੈ ਉਹਦੇ ਵਿੱਚ ਆਪਾਂ ਜ਼ਰੂਰ ਸਵਾਲ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਪੰਜਾਬ ਦੇ ਜੇ ਇੰਡੀਆ ਅਲਾਇੰਸ ਦੀ ਸਰਕਾਰ ਆਉਂਦੀ ਹੈ, ਪੰਜਾਬ ਦੇ ਨੌਜਵਾਨਾਂ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਉਹਨਾਂ ਨੂੰ 1 ਲੱਖ ਰੁਪਏ, ਜਿਹੜੇ ਪੜ੍ਹੇ ਲਿਖੇ ਨੇ ਜਿਹਨਾਂ ਨੂੰ ਨੌਕਰੀ ਨਹੀਂ ਮਿਲੀ, ਜਾਂ ਹਰ ਗਰੀਬ ਪਰਿਵਾਰ ਦੀ ਔਰਤ ਨੂੰ ਤੁਸੀਂ 8500 ਰੁਪਏ ਮਹੀਨਾ ਕਹਿੰਦੇ ਆ, ਉਹ ਕਿਵੇਂ ਦੇਣਾ? ਐਮਐਸਪੀ ਦੀ ਗਰੰਟੀ ਕੀਤੀ ਹੈ, ਐਮਐਸਪੀ ਦੀ ਗਰੰਟੀ ਦੇਣੀ ਕਿਵੇਂ ਹੈ? ਕਿਉਂਕਿ ਧੂੰਆਂ ਨਿਕਲ ਜਾਂਦਾ। ਹਾਲੇ ਤੱਕ 27 ਮਹੀਨੇ ਹੋ ਗਏ, ਹਜ਼ਾਰ ਹਜ਼ਾਰ ਰੁਪਈਆ ਤਾਂ ਲੋਕਾਂ ਨੂੰ ਨਹੀਂ ਮਿਲਿਆ ਜਿਹੜੀਆਂ ਬੀਬੀਆਂ ਨੂੰ ਕਿਹਾ ਗਿਆ ਸੀਗਾ। ਔਰ ਬਹੁਤ ਜਲਦੀ ਆਪਾਂ ਸੱਥ ਦੇ ਪ੍ਰੋਗਰਾਮ ਤੋਂ ਦੁਬਾਰਾ ਲਾਈਵ ਕੰਟੀਨਿਊ ਕਰਦੇ। ਜਿੱਦੇ ਅਸੀਂ ਲਾਈਵ ਔਨ ਕਰਾਂਗੇ ਤੁਹਾਨੂੰ ਨੋਟੀਫਿਕੇਸ਼ਨ ਆਊਗੀ, ਤੁਸੀਂ ਫਿਰ ਤੋਂ pb32 Nawanshahr ਨਾਲ ਜੁੜ ਜਾਣਾ। ਬਣੇ ਰਹਿਣਾ pb32 Nawanshahr ਛੋਟੀ ਦਿਨੇਸ਼ਵਰ ਕੈਮਰਾ ਪਰਸਨ ਜਸ ਦੋ ਬਹੁਤ ਜਲਦ ਫਿਰ ਤੋਂ। ਸਤਿ ਸ਼੍ਰੀ ਅਕਾਲ, ਰੱਬ ਰੱਖਾ। ਉਹ ਗਿਆਨੀ ਕੀ ਕਰੀ ਜਾਂਦੇ?